ਵਾਗਾਂ ਛੱਡ ਦੇ ਹੰਝੂਆਂ ਵਾਲੀਏ ਨੀ, ਮੈਨੂੰ ਧਰਨ ਦੇ ਪੈਰ ਰਕਾਬ ਉੱਤੇ, ਮੇਰੇ ਦੇਸ਼ ਤੇ ਪਈ ਐ ਭੀੜ ਭਾਰੀ, ਟੁੱਟ ਪਏ ਨੇ ਵੈਰੀ ਪੰਜਾਬ ਉੱਤੇ। ਹੁਣ ਵਾਗਾਂ ਛੱਡ ਦੇ, ਹੰਝੂ ਪੂੰਝ ਲੈ, ਹੁਣ ਇਹ ਫੈਸਲਾ ਹੋ ਗਿਆ, ਅਰਦਾਸ ਹੋ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਖਡੂਰ ਸਾਹਿਬ ਹਲਕੇ ਦੀ ਸੰਗਤ, ਸਪੋਰਟਰ ਤੇ ਜਿੰਨੇ ਵੀ ਮਤਲਬ ਨੌਜਵਾਨ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਨੌਜਵਾਨਾਂ ਨੇ ਮਿਹਨਤ ਕੀਤੀ, ਆਪਣਾ ਫਰਜ਼ ਸਮਝ ਕੇ ਆਪਣੇ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ 6 ਤਰੀਕ ਤੱਕ ਅਸੀਂ ਜਿੱਤ ਦਾ ਕੋਈ ਵੀ ਜਸ਼ਨ ਨਹੀਂ ਮਨਾਉਣਾ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ। ਇਸ ਕਰਕੇ ਜਿੰਨਾ ਵੀ ਹੋ ਸਕੇ ਵਾਹਿਗੁਰੂ ਦਾ ਸ਼ੁਕਰ ਕਰਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਆਪਣਾ ਕੋਈ ਲੀਗਲੀ ਤੌਰ ਤੇ ਕੋਈ ਤੁਹਾਡੀ ਕਿਸੇ ਨਾਲ ਗੱਲ ਹੋਈ ਹੈ ਕਿ ਵਕੀਲ ਆ ਜਿਵੇਂ ਰਾਜਦੇਵ ਸਿੰਘ ਖਾਲਸਾ ਹੋਣੀ, ਕਿ ਜਿਵੇਂ ਹੁਣ ਫਤਵਾ ਦਿੱਤਾ ਵੱਡਾ, ਤੇ ਕਿੰਨੀ ਦੇਰ ਤੱਕ ਬਾਹਰ ਆ ਸਕਦੇ ਨੇ ਅੰਮ੍ਰਿਤਪਾਲ ਸਿੰਘ ਹੋਣੀ?
ਇਹ ਕੁਐਸਚਨ ਨਹੀਂ ਬਣਦਾ ਹੈ।
ਨਹੀਂ ਖਾਲੜਾ ਤੇ
ਮੈਂ ਦੇਊਂਗੀ ਜਵਾਬ ਇਹਦਾ।
ਹਾਂਜੀ ਹਾਂਜੀ, ਦੇ ਦਿਓ।
ਅਸੀਂ ਜਿੰਨੀ ਵੀ ਇਲੈਕਸ਼ਨ ਲੜੀ ਹੈ, ਇਸੇ ਮੁੱਦੇ ਤੇ ਲੜੀ ਹੈ ਬਈ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਤੇ ਅੰਮ੍ਰਿਤਪਾਲ ਨੂੰ ਰਿਹਾ ਕਰਾਉਣਾ। ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ, ਬਹੁਤ ਵੱਡਾ ਫਤਵਾ ਦਿੱਤਾ ਹੈ, ਪੰਜਾਬ ਚੋਂ ਪਹਿਲੇ ਨੰਬਰ ਤੇ ਆ ਅਸੀਂ, ਠੀਕ ਹੈ। ਹੁਣ ਡੈਮੋਕ੍ਰੇਸੀ ਦੱਸੂਗੀ, ਸੰਵਿਧਾਨ ਦੱਸੂਗਾ, ਵਕੀਲ ਦੱਸਣਗੇ ਤੇ ਮੀਡੀਆ ਦੱਸੂਗਾ ਵੀ ਉਹਨੇ ਛੁੱਟਣਾ ਕਿਵੇਂ। ਸਾਡਾ ਕੰਮ ਜਿਹੜਾ ਅਸੀਂ ਡਨ ਕਰ ਲਿਆ ਵੀ ਅਸੀਂ ਇਸ ਮੁੱਦੇ ਤੇ ਇਲੈਕਸ਼ਨ ਲੜੀ ਆ, ਬੰਦੀ ਸਿੰਘ ਰਿਹਾ ਕਰਾਉਣੇ ਆ, ਤੇ ਉਹ ਅਸੀਂ ਕਰ ਲਿਆ ਕੰਮ। ਤੇ ਸਾਡਾ ਜਿਹੜਾ ਮੇਨ ਕੰਮ ਹੈ ਉਹ ਅਸੀਂ ਫਿਨਿਸ਼ ਕਰ ਲਿਆ, ਤੇ ਹੁਣ ਜਿਹੜਾ ਅਗਲਾ ਸਟੈਪ ਹੈ ਉਹ ਸਟੈਪ ਬਾਏ ਸਟੈਪ ਹੀ ਹੋਊਗਾ। ਅਸੀਂ ਪਹਿਲਾਂ ਵੀ ਪੋਜ਼ਿਟਿਵ ਸੀ, ਅਸੀਂ ਅੱਜ ਵੀ ਪੋਜ਼ਿਟਿਵ ਆ। ਲੋਕ ਤਾਂ ਕਹਿੰਦੇ ਸੀ ਇਹਦੇ ਪੇਪਰ ਹੀ ਦਾਖਲ ਨਹੀਂ ਹੋਣ ਦੇਣੇ। ਅਸੀਂ ਪੋਜ਼ਿਟਿਵ ਸੀ, ਅਸੀਂ ਕਹਿੰਦੇ ਸੀ ਨਹੀਂ, ਪੇਪਰ ਦਾਖਲ ਕਿਉਂ ਨਹੀਂ ਹੋਣਗੇ, ਸਭ ਕੁਝ ਹੋਊਗਾ। ਸਾਡੇ ਕੋਲੇ ਵੀ ਬੜੇ ਕੈਪੇਬਲ ਵਕੀਲ ਹੈ, ਅਸੀਂ ਵੀ ਕਾਨੂੰਨ ਦੀ ਲੜਾਈ ਲੜਾਂਗੇ, ਤੇ ਜੇ ਕੋਈ ਸਾਡੇ ਕੋਲ ਵੱਸੋਂ ਬਾਹਰ ਜਾਊਗੀ ਤੇ ਪਬਲਿਕ ਜਿਨ੍ਹਾਂ ਨੇ ਇੰਨਾ ਵੱਡਾ ਸਾਨੂੰ ਮੈਂਡੇਟ ਦਿੱਤਾ,
ਕੀਤੀ ਜਾਊਗੀ ਨਾ, ਕਹਿਣ ਦਾ ਮਤਲਬ ਕਿ
ਪੂਰੀ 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 ਕੀਤੀ ਜਾਊਗੀ, ਪੂਰੀ ਕੀਤੀ ਜਾਊਗੀ।
ਬੀਬੀ, ਸਵਾਲ ਹੀ ਇਹੀ ਸੀ ਕਿ ਐਨਐਸਏ ਵਿਡਰਾਅ ਜਿਹੜੀ ਹੋ ਸਕਦੀ ਹੈ, ਕਿੰਨੀ ਦੇਰ ਦੇ ਵਿੱਚ ਹੋ ਸਕਦੀ ਹੈ?
ਅਸੀਂ ਕਾਨੂੰਨੀ ਮੁਤਾਬਕ, ਕਾਨੂੰਨ ਮੁਤਾਬਕ ਹੀ ਜਾਵਾਂਗੇ, ਤੇ ਜੇ ਸਾਨੂੰ ਕੋਈ ਲੋੜ ਪਈ ਤੇ ਅਸੀਂ ਸੰਘਰਸ਼ ਵੀ ਵਿੱਢ ਸਕਦੇ ਹਾਂ। ਜੇ ਸਾਡੇ ਕੋਈ ਨਹੀਂ ਗੱਲ ਬਣਦੀ ਤੇ ਅਸੀਂ ਤਾਂ ਸੰਘਰਸ਼ੀਲ ਲੋਕ ਹੈ। ਤੇ ਪਰ ਇਹ ਹੈ ਵੀ ਅਸੀਂ ਪੋਜ਼ਿਟਿਵ ਆ, ਸਾਨੂੰ ਲੱਗਦਾ ਵੀ ਆਰਾਮ ਨਾਲ ਹੀ ਅੰਮ੍ਰਿਤਪਾਲ ਨੇ ਬਾਹਰ ਆ ਜਾਣਾ।
ਜਿਵੇਂ ਅੰਮ੍ਰਿਤਸਰ 'ਚ ਮੋਰਚਾ ਲੱਗਾ ਸੀ, ਕੀ ਲੱਗਦਾ ਕੋਈ ਉਸ ਤਰ੍ਹਾਂ ਦਾ ਮੋਰਚਾ ਲੱਗ ਸਕਦਾ?
ਨਹੀਂ, ਅਸੀਂ ਇੰਨੀ ਦੂਰ ਨਹੀਂ ਹਜੇ ਜਾਣਾ ਚਾਹੁੰਦੇ। ਅਸੀਂ ਤਾਂ ਵੇਖਦੇ ਹਾਂ, ਅਸੀਂ ਤਾਂ ਪੋਜ਼ਿਟਿਵ ਹਾਂ। ਅਸੀਂ ਤਾਂ ਕਹਿੰਦੇ ਹਾਂ ਵੀ ਛੁੱਟ ਜਾਣਾ ਅੰਮ੍ਰਿਤਪਾਲ ਨੇ, ਜਿੱਦਾਂ ਸਹੁੰ ਚੁਕਾਉਣੀ ਹੋਈ ਤੇ ਅੰਮ੍ਰਿਤਪਾਲ ਉੱਥੇ ਹੋਊਗਾ ਸੰਸਦ। ਅਸੀਂ ਇੰਨੇ ਪੋਜ਼ਿਟਿਵ ਹਾਂ, ਅਸੀਂ ਨੈਗੇਟਿਵ ਹੈ ਹੀ ਨਹੀਂ।
ਤੁਹਾਡਾ ਉਲਾਮਾ ਇਸ ਵਾਰ ਲਾਤਾ ਜੀ, ਕਿਵੇਂ ਲੱਗ ਰਿਹਾ ਹੁਣ?
ਨਹੀਂ ਜੀ, ਮੈਂ ਤੇ ਪਹਿਲੇ ਦਿਨ ਕਿਹਾ ਮੈਨੂੰ ਕੋਈ ਮਲਾਲ ਨਹੀਂ ਹੈਗਾ ਕਿ ਮੈਨੂੰ ਲੋਕਾਂ ਨੇ ਨਹੀਂ ਵੋਟ ਨਹੀਂ ਸੀ ਕੀਤੀ, ਘੱਟ ਕੀਤੀ ਸੀ, ਕੀਤੀ ਤਾਂ ਬਹੁਤ ਸੀ ਪਰ ਘੱਟ ਕੀਤੀ ਸੀ। ਉਹਦੀ ਵਜ੍ਹਾ ਲੋਕ ਨਹੀਂ ਹੈ, ਉਹਦੀ ਵਜ੍ਹਾ ਅਕਾਲੀ ਦਲ ਸੀ ਜਿਨ੍ਹਾਂ ਨੇ ਬੀਬੀ ਜੰਗੀਰ ਕੌਰ ਨੂੰ ਪੈਰਲਲ ਲਿਆ ਕੇ ਖੜਾ ਕੀਤਾ। ਵੋਟ ਵੰਡੀ ਗਈ ਤੇ ਉਹੀ ਵੋਟ ਜੇ ਇਕੱਠੀ ਕਰ ਲਓ, ਪਲੱਸ ਕਰ ਲਓ, ਤਾਂ ਫਿਰ ਮੇਰਾ ਖਿਆਲ ਹੈ ਵੀ ਉਹ ਅਸੀਂ ਜਾਂ ਬੀਬੀ ਜਿੱਤ ਸਕਦੀ ਸੀ ਜਾਂ ਮੈਂ ਜਿੱਤ ਸਕਦੀ ਸੀ।
ਅੱਜ ਵੀ ਪੈਰਲਲ ਵਿਰਸਾ ਸਿੰਘ ਵਲਟੋਹਾ ਸੀ, ਪਰ ਵੱਡੀ ਹਾਰ ਹੋਈ ਹੈ ਇਸ ਇਲਾਕੇ ਦੇ ਵਿੱਚ।
ਨਹੀਂ, ਉਹ ਤਜਰਬਾ ਕਰ ਰਹੇ ਆ, ਉਹਨਾਂ ਨੇ ਦੂਹਰਾ ਤਜਰਬਾ ਕਰ ਲਿਆ ਤੇ ਲੋਕਾਂ ਨੇ ਫਿਰ ਹੁਣ ਉਹਨਾਂ ਨੂੰ ਫਤਵਾ ਦੇ ਦਿੱਤਾ। ਪਹਿਲੀ ਵਾਰੀ ਵੀ ਤਾਂ ਬੀਬੀ ਜੀ ਹਾਰੇ ਸੀ, ਹੁਣ ਵੀ ਵਿਰਸਾ ਸਿੰਘ ਮੇਰਾ ਖਿਆਲ ਪੰਜਵੇਂ ਨੰਬਰ ਤੇ ਆ, ਪੰਜਵੇਂ ਨੰਬਰ ਤੇ ਆ।
ਇੱਕ ਜਿੱਤ ਦਾ ਸਰਟੀਫਿਕੇਟ ਹੁੰਦਾ ਜੀ ਰਿਟਰਨਿੰਗ ਆਫੀਸਰ ਵੱਲੋਂ ਦਿੱਤਾ ਜਾਂਦਾ ਜੀ।
ਅਸੀਂ ਉਹਨਾਂ ਨੂੰ ਅਗਾਹ ਵੀ ਕਰ ਰਹੇ ਸੀਗੇ ਵੀ ਐਵੇਂ ਪੰਥ 'ਚ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ। ਅਸੀਂ ਚਾਹੁੰਦੇ ਸੀਗੇ ਵੀ ਸਾਨੂੰ ਹੁਣ ਸਾਡਾ ਵੇਲਾ ਹੈ, ਸਾਨੂੰ ਲੋੜ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ। ਅਸੀਂ ਕਿਸੇ ਵਿਸ਼ੇ ਤੇ, ਅਸੀਂ ਕਿਸੇ ਸਬਜੈਕਟ ਤੇ ਚੋਣ ਲੜ ਰਹੇ ਹਾਂ। ਅਸੀਂ ਚੋਣ ਐਵੇਂ ਥੋੜ੍ਹੀ ਲੜ ਰਹੇ ਹਾਂ ਵੀ ਅਸੀਂ ਰਵਾਇਤੀ ਪਾਰਟੀਆਂ ਵਾਂਗੂ ਵੀ ਤੁਹਾਨੂੰ ਗਲੀਆਂ ਬਣਾ ਦਿਆਂਗੇ, ਨਾਲੀਆਂ ਬਣਾ ਦਿਆਂਗੇ। ਅਸੀਂ ਤਾਂ ਲੜ ਰਹੇ ਹਾਂ, ਸਾਡੇ ਬੱਚੇ ਤੁਸੀਂ ਚੁੱਕ ਚੁੱਕ ਕੇ ਅਸਾਮ ਦੀ ਜੇਲ੍ਹ 'ਚ ਸੁੱਟੀ ਜਾਂਦੇ। ਸਾਡੇ ਕੋਲੇ ਤਾਂ ਇੱਕ ਬਹੁਤ ਵੱਡਾ ਇੱਕ ਇਸ਼ੂ ਸੀਗਾ, ਅਸੀਂ ਇਸ਼ੂ ਨੂੰ ਲੈ ਕੇ ਲੜੇ ਹਾਂ। ਧੰਨ ਭਾਗ ਹੈ ਸਾਡੇ, ਧੰਨ ਭਾਗ ਹੈ ਉਹ ਪਰਮਾਤਮਾ ਦੇ, ਧੰਨ ਭਾਗ ਹੈ ਸੰਗਤ ਦੇ। ਸੰਗਤ ਨੇ ਸਾਡਾ ਸਾਥ ਦਿੱਤਾ, ਕਿਸੇ ਪੁਰਾਣੀ ਲੀਡਰਸ਼ਿਪ ਨੇ ਜਾਂ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਤੇ ਅਸੀਂ ਤਾਂ ਆਜ਼ਾਦ ਹੀ ਲੜੇ ਹਾਂ। ਇਹ ਬੜੀ ਵੱਡੀ ਗੱਲ।
ਡਟਵਾਂ ਸਾਥ ਦਿੱਤਾ ਹੈ, ਸੱਚ ਝੂਠ ਦਾ ਨਿਤਾਰਾ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਜੀ ਉਹਨਾਂ ਨੇ ਆਪਣੇ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ, ਬਹੁਤ ਨੀਵੇਂ ਪੱਧਰ ਤੇ ਜਾ ਕੇ ਵੀ ਉਹਨਾਂ ਨੇ ਇਹੋ ਜਿਹੀਆਂ ਹਾਲਾਤ ਪੈਦਾ ਕੀਤੇ ਕਿ ਭਾਈਚਾਰਿਆਂ 'ਚ ਵੰਡੀਆਂ ਪਾਈਆਂ ਜਾਣ, ਇਹੋ ਜਿਹੀਆਂ ਚੀਜ਼ਾਂ ਹੋਣ। ਪਰ ਮੇਰੇ ਖਿਆਲ ਸੰਗਤਾਂ ਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਉਹ ਸਾਰੀਆਂ ਚੀਜ਼ਾਂ ਨੂੰ ਸਮਝਦੇ ਸੀ। ਉਹਨਾਂ ਨੇ ਫਿਰ ਇਹੋ ਜਿਹੀ ਕੋਈ ਚਾਲ ਇਹਨਾਂ ਦੀ ਚੱਲ ਸਫਲ ਨਹੀਂ ਹੋ ਸਕੀ ਤੇ ਅਸੀਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹੋ ਜਿਹੀਆਂ ਚਾਲਾਂ ਨੂੰ ਸਫਲ ਨਹੀਂ ਹੋਣ ਦਿੱਤਾ ਤੇ ਆਪਸੀ ਭਾਈਚਾਰਾ, ਆਪਸੀ ਪ੍ਰੇਮ ਪਿਆਰ ਬਣਾ ਕੇ ਰੱਖਿਆ। ਤੇ ਬਾਕੀ ਇੱਦਾਂ ਦੀ ਕੋਈ ਗੱਲ ਵੀ ਨਹੀਂ ਸੀਗੀ ਜਿਹੜੀਆਂ ਇਹ ਫੈਲਾ ਰਹੇ ਸੀਗੇ। ਤੇ ਅਸੀਂ ਹੁਣ ਵੀ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਇੱਦਾਂ ਦਾ ਕੋਈ ਕਿਸੇ ਨਾਲ ਧੱਕੇਸ਼ਾਹੀ, ਜ਼ਬਰਦਸਤੀ ਕਿਸੇ ਨਾਲ ਵੀ ਨਹੀਂ ਹੋਊਗੀ। ਇਹ ਤੇ ਠੀਕ ਹੈ ਕਿ ਆਪਾਂ ਸਾਰੇ ਜਣੇ ਜਿਹੜੇ ਇੱਥੇ ਧਰਤੀ ਦੇ ਵਾਸੀ ਹਾਂ, ਸਾਰੇ ਮਿਲ ਜੁਲ ਕੇ ਪੰਜਾਬ ਦੀ ਤਰੱਕੀ 'ਚ, ਪੰਜਾਬ ਦੇ ਅਮਨ ਅਮਾਨ ਲਈ ਸਾਰੇ ਜਣੇ ਯੋਗਦਾਨ ਪਾ ਕੇ ਕਿ ਇਹਨੂੰ ਵਧੀਆ ਤਰੀਕੇ ਨਾਲ ਬਣਾ ਕੇ ਰੱਖੀਏ।
ਇਹ ਸੋਚਿਆ ਕਿਸ ਤਰ੍ਹਾਂ ਦੀ ਅੱਗੇ ਕਾਰਵਾਈ ਹੋਊਗੀ?
ਨਹੀਂ, ਸੰਗਤਾਂ ਨੇ ਜੀ ਬਹੁਤ ਵੱਡਾ ਉਹਨਾਂ ਨੇ ਫੈਸਲਾ ਦਿੱਤਾ। ਸੰਗਤਾਂ ਨੇ ਆਪਣੀ ਤਾਕਤ ਦਾ ਜਿਹੜਾ ਤਾਕਤ ਜਿਹੜੀ ਉਹ ਉਹਨਾਂ ਕੋਲ, ਸੰਗਤਾਂ ਕੋਲ ਸੀ, ਉਹਨਾਂ ਨੇ ਭਾਈ ਸਾਹਿਬ ਦੇ ਹੱਥ 'ਚ ਦੇ ਦਿੱਤੀ। ਹੁਣ ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਜਿਹੜੇ ਉਹਨਾਂ ਨੇ ਝੂਠੇ ਇਹੋ ਜਿਹੇ ਆਡੰਬਰ ਰਚ ਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਸੀ, ਉਹ ਹੁਣ ਉਹਨਾਂ ਨੂੰ ਰਿਹਾ ਕਰਨ, ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ ਤੇ ਜਿਹੜੇ ਕਿ ਉਹ ਲੋਕਾਂ ਦੇ ਬੱਚਿਆਂ ਨੂੰ ਜਾਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ 'ਚੋਂ ਕੱਢਣ ਤੇ ਉਹਨਾਂ ਨੂੰ ਕੋਈ ਸਿੱਧੇ ਰਸਤੇ ਪਾਉਣ।
ਬਾਕੀ ਸਿੰਘਾਂ ਦੀ ਰਿਹਾਈ ਦੇ ਲਈ ਵੀ ਜ਼ਰੂਰ ਕੀਤੀ ਜਾਵੇਗੀ ਅਪੀਲ, ਜੋ ਬਾਕੀ ਸਿੰਘ ਨਾਲ ਨੇ, 9 ਸਿੰਘ ਭਾਈ ਸਾਹਿਬ ਦੇ ਨਾਲ ਵੀ ਨੇ ਜਾਂ ਜੋ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨੇ?
ਨਹੀਂ, ਇਹ ਤੇ ਜੀ ਜਦੋਂ ਭਾਈ ਸਾਹਿਬ ਆਉਣਗੇ, ਭਾਈ ਸਾਹਿਬ ਦੇ ਮਗਰ ਹੀ ਸਾਰੇ ਗਏ ਆ ਨਾ, ਤੇ ਜਦੋਂ ਭਾਈ ਸਾਹਿਬ ਆਉਂਦੇ ਤੇ ਮੇਰੇ ਖਿਆਲ ਸਾਰਿਆਂ ਨੂੰ ਹੀ ਉਹ ਸਭ ਤੋਂ ਵੱਡਾ ਦੋਸ਼ ਤਾਂ ਭਾਈ ਸਾਹਿਬ ਤੇ ਸਾਬਤ ਕਰਦੇ ਆ ਨਾ, ਤੇ ਉਹ ਜਦੋਂ ਬਾਕੀਆਂ ਦੇ ਛੋਟੇ ਆ ਤੇ ਜਦੋਂ ਭਾਈ ਸਾਹਿਬ ਰਿਹਾਅ ਹੋ ਜਾਂਦੇ ਤੇ ਮੇਰੇ ਖਿਆਲ ਸਾਰੇ ਰਿਹਾਅ ਹੋਣਗੇ। ਬਾਕੀ ਮੇਰੇ ਖਿਆਲ ਸਾਰਿਆਂ ਵਾਸਤੇ ਕੋਸ਼ਿਸ਼ ਹੋਊਗੀ।
ਤੇ
ਸੜਦੇ ਨਿਭਾਵਾਂਗੇ। ਅੰਮ੍ਰਿਤਪਾਲ ਸਿੰਘ ਬਾਹਰ ਆਵੇ ਤੇ ਸਾਰੇ ਨੌਜਵਾਨ ਜਿਹੜੇ ਨੇ ਉਹ ਮੋਢੇ ਨਾਲ ਮੋਢਾ ਲਾ ਕੇ ਚੱਲਣ ਤੇ ਇਹਨਾਂ ਮੁੱਦਿਆਂ ਨੂੰ ਅਸੀਂ 100% ਤੇ ਫਿਰ ਅਗਾਂਹ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਈਏ ਤੇ ਜਿਹੜੇ ਰਹਿ ਗਏ ਨੇ ਸਾਡੇ ਹੱਕ ਰਹਿ ਗਏ ਨੇ, ਇਹਦਾ ਹੀ ਸ਼ੁਰੂਆਤ ਹੈ, ਇਹ ਅਜੇ ਸ਼ੁਰੂਆਤ ਹੈ। ਸੋ ਅਗਲੇ 5 ਸਾਲਾਂ ਦੇ ਵਿੱਚ ਅਸੀਂ ਜਿੰਨੇ ਮੁੱਦੇ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਣ ਵਾਲੇ ਲੈ ਕੇ ਜਾਵਾਂਗੇ ਤੇ ਜਿੰਨੀ ਸਾਡੀ ਵਾਹ ਪਈ ਗੁਰੂ ਮਹਾਰਾਜ ਸਾਨੂੰ ਇੰਝ ਹੀ ਏਕਾ ਬਖਸ਼ਣ, ਮੈਂ ਇਹ ਯਕੀਨਨ ਤੌਰ ਤੇ ਕਹਿ ਸਕਦਾ ਕਿ ਅਸੀਂ ਮਸਲਿਆਂ ਦੇ ਹੱਲ ਵੀ ਜਿਹੜੇ ਆ ਕਰਾਵਾਂਗੇ।
ਜਾਂਦੇ ਜਾਂਦੇ ਆਖਰੀ ਸਵਾਲ ਹੈ ਕਿ ਅੱਜ ਖਡੂਰ ਸਾਹਿਬ ਦੇ ਚੋਣ ਹਲਕੇ ਦੇ ਵਿੱਚੋਂ ਤੇ ਜੱਲੂਪੁਰ ਖੇੜੇ ਦੀ ਧਰਤੀ ਤੋਂ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਮੁੱਢ ਵੱਜ ਚੁੱਕਿਆ।
ਵੇਖੋ, ਇਹ ਇੱਕ ਬਹੁਤ ਬਾਅਦ ਦੀ ਗੱਲ ਹੈ, ਇਹ ਜੇ ਬਾਅਦ ਦੀ ਗੱਲ ਹੈ। ਅਜੇ ਸਾਡਾ ਫੋਕਸ ਹੈ ਕਿ ਕਿਉਂਕਿ ਜਿਹੜੀ ਸਰਕਾਰਾਂ ਹੁੰਦੀਆਂ, ਸਰਕਾਰਾਂ ਦੀ ਜਿਹੜੀ ਇਸ ਵੇਲੇ ਚਾਲ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਨਾ ਕਿਵੇਂ ਫਿਰ ਵੀ ਅੰਦਰ ਰੱਖਿਆ ਜਾਵੇ।
ਕਿਉਂਕਿ ਇਸ ਸਮੇਂ ਸੰਗਤ ਨੂੰ ਖੇਤਰੀ ਪਾਰਟੀ ਦੀ ਲੋੜ ਹੈ।
ਸਾਡਾ ਨਿਸ਼ਾਨਾ ਰਹੇਗਾ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਉਣਾ। ਉਸ ਤੋਂ ਬਾਅਦ ਜਿਹੜੀ ਖੇਤਰੀ ਇੱਧਰ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸਾਡਾ ਮਾਨ ਹੋਇਆ ਕਰਦਾ ਸੀ, ਪਰ ਉਹ ਕੀ ਕਹਿੰਦੇ ਆ ਹਾਈਜੈਕ ਕਰ ਲਿਆ ਗਿਆ ਇੱਕ ਪਰਿਵਾਰ ਵੱਲੋਂ ਤੇ ਉਹ ਆਪਣੀ ਇੱਕ ਪੰਥਕ ਰੂਹ ਜਿਹੜੀ ਗਵਾ ਬੈਠਾ, ਪੰਥਕ ਸੋਚ ਗਵਾ ਬੈਠਾ ਤੇ ਜਿਹੜੀ ਗੱਡੀ ਦਾ ਡਰਾਈਵਰ ਨਾ ਹੋਵੇ ਉਹ ਗੱਡੀ ਫਿਰ ਕ੍ਰੈਸ਼ ਕਰਦੀ ਹੁੰਦੀ ਹੈ। ਅੱਜ ਉਸੇ ਤਰੀਕੇ ਦੇ ਨਾਲ ਅਕਾਲੀ ਦਲ ਬਾਦਲ ਜਿਹੜਾ ਕ੍ਰੈਸ਼ ਕਰ ਗਿਆ ਹੈ। ਸੋ ਇਸ ਕਰਕੇ ਦਾਸ ਬੇਨਤੀ ਕਰਨਾ ਚਾਹੁੰਦਾ ਹੈ ਕਿ ਇਹੀ ਪੰਥ ਹੈ ਤੇ ਸਾਡੀ ਇੱਕ ਪਾਰਟੀ ਹੈ, ਪਾਰਟੀ ਦਾ ਨਾਮ ਹੈ ਖਾਲਸਾ ਪੰਥ, ਸਾਡਾ ਇੱਕ ਲੀਡਰ ਹੈ ਜਿਹਦਾ ਨਾਮ ਹੈ ਗੁਰੂ ਗ੍ਰੰਥ। ਸੋ ਇਸੇ ਕਰਕੇ ਅਸੀਂ ਉਸੇ ਚੀਜ਼ ਨੂੰ ਸਮਰਪਿਤ ਹੋ ਕੇ, ਉਸ ਸੰਕਲਪ ਨੂੰ ਸਮਰਪਿਤ ਹੋ ਕੇ, ਗੁਰੂ ਸਿਧਾਂਤ ਨੂੰ ਸਮਰਪਿਤ ਹੋ ਕੇ ਅਗਾਂਹ ਜੋ ਵੀ ਵਿਉਂਤਬੰਦੀ ਘੜੀ ਜਾਂਦੀ ਹੈ ਉਹ ਧਰਮ ਨੂੰ ਅੱਗੇ ਰੱਖ ਕੇ ਤੇ ਧਰਮ ਨਿਰਪੱਖਤਾ ਦੇ ਨਾਲ ਜਿਹੜੀ ਹੈ ਉਹ ਜਿਹੜੀ ਘੜੀ ਜਾਵੇਗੀ ਤੇ ਪੰਥ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਆਉਣ ਵਾਲੇ ਸਮੇਂ 'ਚ ਆ ਜਾਏਗੀ।
ਜਾਂਦੇ ਜਾਂਦੇ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਤੇ ਜਿਨ੍ਹਾਂ ਸੰਗਤਾਂ ਨੇ ਸਪੋਰਟ ਵੀ ਕੀਤਾ, ਚਾਹੇ ਸੋਸ਼ਲ ਮੀਡੀਆ ਤੇ ਹੋਵੇ, ਚਾਹੇ ਜਿਸ ਤਰ੍ਹਾਂ ਵੀ ਹੋਵੇ, ਆਪਣੇ ਰਿਸ਼ਤੇਦਾਰਾਂ ਨੂੰ ਕਹਿਣਾ ਹੋਵੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੇ ਕੋਲ ਕੋਈ ਅਲਫਾਜ਼ ਨਹੀਂ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਾਂ, ਕੋਈ ਅਲਫਾਜ਼ ਨਹੀਂ ਹੈ, ਕਿਉਂਕਿ ਮੈਂ ਫਿਰ ਬੇਨਤੀ ਕਰਦਾ, ਅਸੀਂ ਤਾਂ ਸਿਰਫ ਪ੍ਰਚਾਰ ਕੀਤਾ, ਜਿਨ੍ਹਾਂ ਨੇ ਡੋਰ ਟੂ ਡੋਰ ਕੰਪੇਨ ਕੀਤੇ, ਦਿਨ ਰਾਤ ਇੱਕ ਕੀਤਾ ਹੈ, ਪਿੰਡ ਤੋਂ ਪਿੰਡ ਗਏ ਨੇ, ਘਰ ਤੋਂ ਘਰ ਗਏ ਨੇ, ਇੰਟਰਨੈਟ ਤੇ ਬਹਿ ਕੇ ਵੀ ਜਿਹੜੇ ਸੱਜਣ ਨਹੀਂ ਸੀ ਇੱਧਰ ਆ ਸਕੇ ਉਹਨਾਂ ਨੇ ਹਮਾਇਤ ਕੀਤੀ। ਮੇਰੇ ਕੋਲ ਕੋਈ ਅਲਫਾਜ਼ ਨਹੀਂ, ਪਰ ਮੈਂ ਧੰਨਵਾਦ ਉਹਨਾਂ ਦਾ ਇਹੀ ਕਰਨਾ ਚਾਹੁੰਦਾ ਹੈ ਕਿ ਸਿਰ ਝੁਕਦਾ ਹੈ ਕਿ ਜਿੰਨੀ ਮਿਹਨਤ ਪੰਥ ਨੇ ਕਰ ਲਈ ਹੈ ਤੇ ਸਾਨੂੰ ਇੱਕ ਸੁਨੇਹਾ ਲੱਗ ਗਿਆ ਪੰਥ ਨੂੰ ਕਿ ਜਦੋਂ ਅਸੀਂ ਇੱਕ ਨਿਸ਼ਾਨ ਹੇਠ ਆ ਜਾਂਦੇ ਹਾਂ, ਸਿਰ ਜੋੜ ਕੇ ਬਹਿ ਜਾਂਦੇ ਹਾਂ, ਕੋਈ ਵੀ ਮੁਹਿੰਮ ਇੰਨੀ ਵੱਡੀ ਨਹੀਂ ਕਿ ਅਸੀਂ ਫਤਿਹ ਨਾ ਕਰ ਸਕੀਏ। ਆਪ ਜੀ ਦਾ ਸਭ ਦਾ ਕੋਟਾਨ ਕੋਟ ਧੰਨਵਾਦ ਤੇ ਸਭ ਤੋਂ ਜ਼ਿਆਦਾ ਸ਼ੁਕਰਾਨਾ ਉਸ ਅਕਾਲ ਪੁਰਖ ਸਤਿਗੁਰੂ ਸੱਚੇ ਪਾਤਸ਼ਾਹ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ।